ਤਹਿ ਦਿਲ ਤੋਂ ਮਸ਼ਕੂਰ ਹਾਂ ਤੁਹਾਡੇ ਸਾਰਿਆਂ ਦਾ। ਮਾਂ ਪਿਓ ਭੈਣ ਭਰਾ ਬੋਲਾਂ, ਮੁਰਸ਼ਿਦ ਕਹਾਂ ਜਾਂ ਗੁਰਪੀਰ ਸੱਦਾਂ, ਜਾਂ ਤੁਹਾਨੂੰ ਸਭ ਨੂੰ ਰੱਬ ਦੀ ਥਾਂ ਬੋਲਾਂ। ਮੈਂ ਸੋਚ ਰਿਹਾ ਹਾਂ ਇਸ ਮਹਿਫਲ ਵਿੱਚ ਕੁਛ ਬੋਲਾਂ ਕਿ ਜਾਂ ਨਾ ਬੋਲਾਂ, ਕਿਉਂਕਿ ਇੱਥੇ ਹਰ ਸ਼ਖਸੀਅਤ ਹੀ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਂ ਬੋਲਾਂ। ਤੁਸੀਂ ਸਾਰੇ ਮੇਰੇ ਵਾਸਤੇ ਸਤਿਕਾਰਯੋਗ ਹੋ। ਗਰਮੀ ਬਹੁਤ ਆ, ਮੈਂ ਆਪਣੀਆਂ ਭੈਣਾਂ ਦਾ ਤਹਿ ਦਿਲ ਤੋਂ ਮਸ਼ਕੂਰ ਹਾਂ। ਇੰਨੀ ਗਰਮੀ 'ਚ ਮੇਰੇ ਵੀਰ ਭੈਣ ਭਰਾ ਸਾਰੇ ਜਿਹੜੇ ਬੈਠੇ ਆ, ਇੰਨੀ ਗਰਮੀ 'ਚ ਬੈਠਣਾ ਬਹੁਤ ਔਖਾ ਹੈ, ਪਰ ਤੁਸੀਂ ਬੈਠੇ ਹੋ, ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਬਹੁਤ ਮਿਹਰਬਾਨੀ। ਮੇਰੇ ਤੋਂ ਪਹਿਲਾਂ ਲਖਵਿੰਦਰ ਕੋਟੀਆ, ਮੇਰਾ ਛੋਟਾ ਵੀਰ, ਤੁਹਾਡੀ ਨਜ਼ਰ ਸੀਗਾ। ਆਓ, ਪੀਰ ਬਾਬਾ ਸ਼ਾਹ ਸ਼ਾਹ ਵਲੀ, ਜਿਨ੍ਹਾਂ ਦੀ ਯਾਦ 'ਚ ਤੁਸੀਂ ਸਾਲਾਨਾ ਮੇਲਾ ਮਨਾਉਂਦੇ ਹੋ, ਭਾਗਾਂ ਵਾਲੇ ਹੋ। ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ, ਮੜ੍ਹੀਆਂ ਤੇ ਮੇਲੇ ਲੱਗਦੇ ਤੇ ਲੋਕੀ ਨਾਂ ਲੈਂਦੇ ਨੇ। ਨਾਂ ਮੇਲੇ ਭਗਤਾਂ ਦੀ ਜਗ੍ਹਾ ਤੇ ਲੱਗਿਆ ਕਰਦੇ ਨੇ, ਮੇਲੇ ਸੂਰਮਿਆਂ ਦੀ ਜਗ੍ਹਾ ਤੇ ਲੱਗਿਆ ਕਰਦੇ ਨੇ, ਮੇਲੇ ਦਾਨੀਆਂ ਦੀ ਜਗ੍ਹਾ ਤੇ ਲੱਗਿਆ ਕਰਦੇ ਨੇ। ਮੈਂ ਤਹਿ ਦਿਲ ਤੋਂ ਮਸ਼ਕੂਰ ਹਾਂ ਤੁਹਾਡੇ ਸਾਰਿਆਂ ਦਾ। ਮਾਲਕ ਦੇ ਚਰਨਾਂ 'ਚ ਲਵਾਈਏ ਹਾਜ਼ਰੀ, ਉਸ ਤੋਂ ਬਾਅਦ ਜਿਸ ਤਰ੍ਹਾਂ ਤੁਹਾਡਾ ਹੁਕਮ ਸਿਰ ਮੱਥੇ, ਕੋਸ਼ਿਸ਼ ਕਰਾਂਗੇ ਤੁਹਾਡੀਆਂ ਆਸਾਂ ਤੇ ਖਰੇ ਉਤਰੀਏ। ਅੱਗੋਂ ਸਤਿਗੁਰ ਰਾਖਾ ਹੈ, ਕਿਉਂਕਿ ਰਾਖਾ ਹਮੇਸ਼ਾ ਉਹੀ ਹੈ ਜੀ। ਦਾਤਾ ਤੇਰੇ ਹੱਥ ਵਡਿਆਈਆਂ, ਮੈਂ ਮੰਗਤੀ ਤੇਰੇ ਦਰ ਆਈਆਂ, ਮੇਰਿਆ ਸਾਈਆਂ ਮੈਂ ਆਸਾਂ ਲਾਈਆਂ। ਮੈਂ ਬੜਾ ਮਸ਼ਕੂਰ ਹਾਂ ਆਪਣੇ ਵੀਰ ਦਾ, ਦਿਲਬਾਗ ਹੁੰਦਲ ਦਾ, ਮੇਰਾ ਛੋਟਾ ਵੀਰ, ਬੜੀ ਕਲਾਕਾਰ, ਤੁਹਾਨੂੰ ਪਤਾ ਉਹਦਾ ਕਲਾਕਾਰਾਂ ਦੇ ਵਿੱਚ ਹੀ ਸਾਰਾ ਉਹਦਾ ਬਹਿਣ ਖਲੋਣ, ਸਾਰਾ ਕਾਰੋਬਾਰ ਉਹਦਾ ਕਲਾਕਾਰਾਂ ਦੇ ਨਾਲ ਹੀ ਹੈ। ਔਰ ਬੜੀ ਸੇਵਾ ਮੇਰਾ ਵੀਰ ਕਰਦਾ ਸਾਰਿਆਂ ਕਲਾਕਾਰਾਂ ਦੀ, ਜਦੋਂ ਕਿਤੇ ਆਈਦਾ, ਅੱਗੋਂ ਪਿੱਛੋਂ ਵੀ ਆਈਦਾ ਹੈ, ਤੇ ਹੁਣ ਵੀ ਜਦੋਂ ਮੇਲੇ ਦੇ ਵਿੱਚ ਵੀ ਆਈਦਾ ਤੇ ਕਲਾਕਾਰਾਂ ਦਾ ਸਾਰਾ ਜਿੰਮਾ ਜਿਹੜਾ ਇਹਦਾ ਦਿਲਬਾਗ ਸਿੰਘ ਦਾ ਹੀ ਹੁੰਦਾ। ਬਹੁਤ ਮਿਹਰਬਾਨੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ। ਹੋ ਮੈਂ ਮੰਗਤੀ ਤੇਰੇ ਦਰ ਆਈ ਆਂ, ਮੇਰਿਆ ਸਾਈਆਂ, ਮੈਂ ਆਸਾਂ ਲਾਈਆਂ। ਮੈਂ ਮੰਗਤੀ ਤੇਰੇ ਦਰ ਆਈ ਆਂ, ਮੇਰਿਆ ਸਾਈਆਂ, ਮੈਂ ਆਸਾਂ ਲਾਈਆਂ। ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ। ਦੁਖੀਆਂ ਦਾ ਮਿੱਤ ਏਂ ਤੂੰ, ਹਾਰਿਆਂ ਦੀ ਜਿੱਤ ਏਂ ਤੂੰ। ਦੁਖੀਆਂ ਦਾ ਮਿੱਤ ਏਂ ਤੂੰ, ਹਾਰਿਆਂ ਦੀ ਜਿੱਤ ਏਂ ਤੂੰ, ਭਗਤਾਂ ਦੀ ਖਿੱਚ ਏਂ ਤੂੰ, ਹਰ ਬੰਦੇ ਵਿੱਚ ਏਂ ਤੂੰ।
ਭੁੱਖਿਆਂ ਦੀ ਰੋਟੀ ਏਂ ਤੂੰ, ਅੰਨ੍ਹਿਆਂ ਦੀ ਸੋਟੀ ਏਂ ਤੂੰ, ਗੂੰਗੇ ਦੀ ਆਵਾਜ਼ ਏਂ ਤੂੰ, ਜ਼ਿੰਦਗੀ ਦਾ ਰਾਜ਼ ਏਂ ਤੂੰ। ਗੂੰਗੇ ਦੀ ਆਵਾਜ਼ ਏਂ ਤੂੰ, ਜ਼ਿੰਦਗੀ ਦਾ ਰਾਜ਼ ਏਂ ਤੂੰ, ਮੇਰਾ ਪਿਤਾ ਮਾਤਾ ਏਂ ਤੂੰ, ਸਭਨਾਂ ਦਾ ਦਾਤਾ ਏਂ। ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ।
ਹੱਕ ਵਾਲਾ ਖਾਣਾ ਦੇ ਦੇ, ਮਨ ਤੋਂ ਨਿਮਾਣਾ ਦੇ ਦੇ। ਹੱਕ ਵਾਲਾ ਖਾਣਾ ਦੇ ਦੇ, ਮਨ ਤੋਂ ਨਿਮਾਣਾ ਦੇ ਦੇ, ਗੁਰੂ ਘਰ ਜਾਣਾ ਦੇ ਦੇ, ਮੰਨਣਾ ਤੋਂ ਭਾਣਾ ਦੇ ਦੇ। ਸਰੋਤਿਆਂ ਤੋਂ ਦਾਤ ਮਿਲੇ, ਸੱਚੀ ਸੁੱਚੀ ਬਾਤ ਮਿਲੇ, ਚੰਗਿਆਂ ਦਾ ਸਾਥ ਮਿਲੇ, ਚੰਗਿਆਂ ਦਾ ਸਾਥ ਮਿਲੇ, ਪਿਆਰ ਦੀ ਸੁਗਾਤ ਮਿਲੇ, ਰਹਿਣ ਨਹੀਂ ਔਕਾਤ, ਨਾਮ ਵਾਲੀ ਪ੍ਰਭਾਤ ਮਿਲੇ।
ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ।
तेरे दर पे आना मेरा काम था। ਮੈਂ ਆ ਗਿਆ, ਅੱਗੋਂ ਕੀ ਕਰਨਾ ਏ ਤੂੰ ਜਾਣਦਾ। ਜਿਹੜਾ ਮੇਰਾ ਕੰਮ ਸੀ ਮੈਂ ਕਰ ਲਿਆ। तेरे दर पे आना मेरा काम था, मेरी बिगड़ी बनाना तेरा काम है। मेरी आंखें तेरी दीद की मुंतज़िर दाता, रुख से पर्दा उठाना तेरा काम।
ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ ਤੇਰੇ ਹੱਥ ਵਡਿਆਈਆਂ, ਦਾਤਾ
ਓ ਬੋਹੜ ਵਾਲੀਏ ਨੇ ਝੋਲੀਆਂ ਫੈਲਾਈਆਂ, ਤੇਰੇ ਤੋਂ ਭਰਵਾਈਆਂ ਜੋ ਮੰਗੀਆਂ ਛਪਾਈਆਂ। ਨਿਜ਼ਾਮਪੁਰੀਏ ਨੇ ਝੋਲੀਆਂ ਫੈਲਾਈਆਂ, ਤੇਰੇ ਤੋਂ ਭਰਵਾਈਆਂ ਜੋ ਮੰਗੀਆਂ ਛਪਾਈਆਂ। ਓਏ ਅਸੀਂ ਸਾਰਿਆਂ ਨੇ ਝੋਲੀਆਂ ਫੈਲਾਈਆਂ, ਤੇਰੇ ਤੋਂ ਭਰਵਾਈਆਂ ਜੋ ਮੰਗੀਆਂ ਛਪਾਈਆਂ। ਸਾਰਿਆਂ ਨੇ ਝੋਲੀਆਂ ਫੈਲਾਈਆਂ, ਤੇਰੇ ਤੋਂ ਭਰਵਾਈਆਂ ਜੋ ਮੰਗੀਆਂ ਛਪਾਈਆਂ। ਦਾਤਾ ਤੇਰੇ ਹੱਥ, ਦਾਤਾ ਤੇਰੇ ਹੱਥ, ਦਾਤਾ ਤੇਰੇ ਹੱਥ। ਓ ਮੈਂ ਮੰਗਤੀ ਤੇਰੇ ਦਰ ਆਈ ਆਂ, ਮੇਰਿਆ ਸਾਈਆਂ, ਮੈਂ ਆਸਾਂ ਲਾਈਆਂ। ਦਾਤਾ ਤੇਰੇ ਹੱਥ, ਦਾਤਾ ਤੇਰੇ ਹੱਥ, ਦਾਤਾ ਤੇਰੇ ਹੱਥ, ਦਾਤਾ ਤੇਰੇ ਹੱਥ, ਦਾਤਾ ਤੇਰੇ ਹੱਥ ਵਡਿਆਈਆਂ।